ਅਸਵਲ ਦੀ ਖਬਰ ਤੋਂ ਅਸੀਂ ਜੀ ਕਰ ਰਹੇ ਕਿ ਬੈਰਸਾਲ ਕਲਾ ਦੇ ਵਾਸੀ ਸੇਵਾ ਮੁਕਤ ਅਧਿਆਪਕ ਮਾਸਟਰ ਬਖਸ਼ੀ ਰਾਮ ਦੇ ਕਰੋ 22 ਲੱਖ ਰੁਪਏ ਦੀ ਚੋਰੀ ਕਰਨ ਦੇ ਕਥਿਤ ਦੋਸ਼ ਹੇਠ ਪਿੰਡ ਦੇ ਹੀ ਵਾਸੀ ਪਹਿਣ ਜਸ਼ਨਦੀਪ ਗੌਰ ਅਤੇ ਉਸਦੇ ਪ੍ਰਕਾਸ਼ਦੀਪ ਨੂੰ ਕਾਬੂ ਕੀਤਾ ਗਿਆ। ਉੱਥੇ ਪ੍ਰੈਸ ਕਾਨਫਰੰਸ ਦੌਰਾਨ थाना ਮੁਖੀ ਪਵਿੱਤਰ ਸਿੰਘ ਨੇ ਦੱਸਿਆ ਕਿ ਸੇਵਾਮੁਕਤ ਵਿਧਿਆਪਕ ਬਖਸ਼ੀ ਰਾਮ ਨੇ ਪੁਲਿਸ ਕੋਲ ਬਿਆਨ ਦਰਜ ਕਰਵਾਏਗੇ ਸਨ। ਉਹ ਪਿੰਡ ਵਿੱਚ ਆਪਣੇ ਘਰ ਇਕੱਲਾ ਰਹਿੰਦਾ ਹੈ ਤੇ 20 اگਸਟ ਨੂੰ ਨਿਜੀ ਕੰਮਕਾਰ ਸਮੇਂ ਦੇ ਘਰ ਨੂੰ ਤਾਲਾ ਲਗਾ ਕੇ ਮਾਚੀਵਾੜਾ ਸਾਹਿਬ ਜਾਂਦਾ ਹੈ। ਜਦੋਂ ਘਰ ਵਾਪਸ ਆਉਂਦਾ ਹੈ ਸ਼ਾਮ ਨੂੰ ਵੇਖਦਾ ਹੈ ਕਿ ਅਲਮਾਰੀ ਖੁੱਲੀ ਪਈ ਹੈ ਅਤੇ ਲੋਕਰ ਦੇ ਵਿੱਚ ਰੱਖੇ ਪੈਸੇ ਗਾਇਬ ਸਨ। ਉੱਥੇ ਹੀ ਬਖਸ਼ੀ ਰਾਮ ਅਨੁਸਾਰ ਇਹ ਕਹਿਣਾ ਹੈ ਕਿ ਉਸ 7 ਲੱਖ ਰੁਪਏ ਉਸਨੇ ਅਲਮਾਰੀ ਦੇ ਵਿੱਚ ਰੱਖੇ ਸਨ ਪੁਲਿਸ ਵੱਲੋਂ ਮਾਮਲੇ ਦੇ ਪਰਚਾ ਕੀਤਾ ਜਾਂਦਾ ਹੈ ਉਤਤ ਬਾਅਦ ਨੇੜਲੇ ਲੱਗੇ ਸੀਸੀਟੀਵੀ ਕੈਮਰੇ ਜਾਂਚ ਕੀਤੇ ਜਾਂਦੇ ਹਨ ਅਤੇ ਪਤਾ ਲੱਗਦਾ ਹੈ ਕਿ ਪਿੰਡ ਦੀ ਵਾਸੀ ਜਸ਼ਨਦੀਪ ਕੌਰ ਤੇ ਉਸ ਦਾ ਅਤੇ ਉਸ ਦਾ ਪ੍ਰਾਕਾਸ਼ਦੀਪ ਸੇਵਾਮੁਕਤ ਅਧਿਆਪਕ ਦੇ ਘਰ ਜਾਂਦੇ ਦਿਖਾਈ ਦਿੰਦੇ ਨੇ ਜਿਸ ਤੋਂ ਬਾਅਦ ਦੋਵੇਂ ਪਿੰਡ ਪ੍ਰਾਵਾ ਨੂੰ ਮਾਚੀਵਾੜਾ ਨੂਰਪੁਰ ਰੋਡ ਤੇ ਕਾਬੂ ਕਰ ਲਿਆ ਜਾਂਦਾ ਅਤੇ ਪੁੱਛਗਿੱਛ ਦੌਰਾਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਸੇਵਾਮੁਕਤ ਅਧਿਆਪਕ ਦੇ ਘਰ ਚੋਰੀ ਕਰਨ ਤੋਂ ਬਾਅਦ ਰਾਸ਼ੀ ਆਪਣੇ ਬੈਂਕ ਦੇ ਵਿੱਚ ਜਮਾ ਕਰਵਾ ਲਿੱਤੀ ਗਈ ਸੀ ਹੋਰ ਕੀ ਕੀ ਪੁਲਿਸ ਨੇ ਤੁਸੀਂ ਵੀ ਸੁਣੋ ਮੇਰੇ ਆਪਣੇ ਜੀ ਸਾਨੂੰ 31 ਤਰੀਕ ਨੂੰ ਮਾਸਟਰ ਬਖਸ਼ੀ ਰਾਮ ਨੇ ਸਾਨੂੰ ਤਲਾਹ ਦਿੱਤੀ ਸੀ ਵੀ ਮੈਂ 30 ਤਰੀਕ ਨੂੰ ਗਿਆ ਹੋਇਆ ਸੀ ਮਛਵੜਾ ਸਾਹਿਬ ਆਪਣੇ ਜ਼ਰੂਰੀ ਕੰਮ ਲਈ ਮਾਸਟਰ ਬਖਸ਼ੀ ਰਾਮ ਪਿੰਡ ਬੈਸਲਕਲਾ ਦਾ ਰਹਿਣ ਵਾਲਾ ਜੀ ਤੇ ਇਹਨੇ ਕੋਈ ਜਗਾ ਵੇਚੀ ਸੀ ਜਿਹੜਾ 2.5 ਤੋਂ 3 ਲੱਖ ਰੁਪਏ ਜਮ੍ਹਾਂ ਉੱਥੇ ਪਿਆ ਸੀ ਅੰਦਰ ਅਲਮਾਰੀ 'ਚ ਤੇ ਚੋਰੀ ਕਰ ਲਿਆ ਸੀ ਉਹ ਤੋਂ ਐਫਆਰ ਦਰਜ ਕਰਕੇ ਅਸੀਂ ਤਫ਼ਤੀਸ਼ ਸ਼ੁਰੂ ਕਰ ਦਿੱਤੀ ਸੀ ਤੇ ਸਾਨੂੰ ਕੱਲ ਪਤਾ ਲੱਗ ਗਿਆ ਸੀ ਵੀ ਇੱਕ ਜਸਨਦੀਪ ਕੋਹਰਾ ਡਾਕਟਰ ਭਜਨ ਸਿੰਘ ਤੇ ਇਹਦਾ ਹੀ ਬ੍ਰਦਰ ਆ ਜੀ ਆਕਾਸ਼ਦੀਪ ਸਿੰਘ ਪੁੱਤਰ ਭਜਨ ਸਿੰਘ ਇਹ ਵੀ ਬੈਸਾਲ ਕਲਾਂ ਦੇ ਰਹਿਣ ਵਾਲੇ ਨੇ ਜੀ ਇਹਨਾਂ ਨੇ ਬਕਸੀਰਾਮ ਜਿਹੜਾ ਮਛੀਬੜਾ ਸਾਹਿਬ ਨੂੰ ਆਇਆ ਸੀ ਉਹਦੀ ਘਹਿਰੀ ਚ ਅਲਮਾਰੀ ਚੋਂ ਜਿੰਦਾ ਤੋੜ ਕੇ ਚੋਰੀ ਕਰ ਲਈ ਸੀ ਤੇ ਅਸੀਂ ਇਹ ਦਰਜ ਕਰਕੇ ਸੀ ਤਫਤੀਸ਼ ਸ਼ੁਰੂ ਕਰ ਦਿੱਤੀ ਜੀ ਜਿਹਨੂੰ ਗੁਸਤਾਖੀ ਕੀਤਾ ਜੀ ਫਿਰ ਇੰਨੇ ਨੂੰ ਅਸੀਂ ਅੱਜ ਰੱਤੀਪੁਰ ਰੋਡ ਤੋਂ ਮੱਛੀਵਾੜਾ ਸਾਹਿਬ ਤੋਂ ਗ੍ਰਿਫਤਾਰ ਕਰ ਲਿਆ ਦੋ ਜੀ ਭੈਣ ਭਰਾਵਾਂ ਨੂੰ ਜੀ ਇਹਨਾਂ ਦੇ ਪੈਸੇ ਜਿਹੜੇ ਕਵਰ ਹੋ ਗਏ ਜਿਹੜੇ ਚੋਰੀ ਕੀਤੇ ਸੀ ਇਹਨਾਂ ਦੇ ਜੀ ਅਜੇ ਪੁੱਛ ਗਏ ਸੀ ਦੱਸਿਆ ਜੀ ਇਹਨਾਂ ਨੇ ਆਪਣੇ ਖਾਤੇ ਐ ਜਮ੍ਹਾਂ ਕਰਾ ਲੇ ਅੱਗੇ ਫਰਦਰ ਅਸੀਂ ਬੈਂਕਰਾਂ ਇਹਨਾਂ ਕ ਵੀ ਕਰਾਵਾਂਗੇ ਸਟੇਟਮੈਂਟਾਂ ਲੈ ਕੇ ਅੱਗੇ ਜੱਜ ਪੜਤਾਲ ਜਾਰੀ ਹੈ ਜੀ ਹੋਰ ਵੀ ਕੋਈ ਚੋਰੀ ਦਾ ਮਾਮਲਾ ਲੱਕਿਆ ਦਾ ਕੋਈ ਖੁਲਾਸਾ ਹੋਇਆ ਇਸ ਦਿਨ ਤੋਂ ਕੋਈ ਕੀਤੀ ਹੋਈ ਵਾਰਦਾਤ ਨਹੀਂ ਉਮੀ ਪੋਸ਼ੀਗੇ ਸਿੱਤੇ ਹੁਣ ਜਾ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਕੱਲੇ ਸਰ ਇਹਨਾਂ ਨੂੰ ਰਿਮਾਂਡ ਲੈ ਕੇ ਅੱਗੇ ਫਰਦਰ ਪੁੱਛਗਿੱਛ ਕਰਕੇ ਅਗਲੀ ਤਫਤੀਸ਼ ਅਮਲ ਚਲੇਗਾ ਕੋਈ ਹੋਰ ਮਾਮਲਾ ਇਹਨਾਂ ਤੇ ਦਰਜ ਹੋਵੇ ਉਹ ਤਾਂ ਤੀਸਰੇ ਦਾ ਨਹੀਂ ਦੇਖਿਆ ਜਾਊਗਾ ਕਿ ਪੁੱਛਗਿੱਛ ਤੇ ਅੱਗੇ ਕੀ ਦੱਸ ਰਹੇ ਨੇ